ਅੱਜ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਮੈਰਾਕੀ ਫਾਰਮ ਦੇ ਵਿੱਚ cricket tournament match Jujhar Group ਦੇ ਵੱਲੋਂ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ।
ਵੱਡੇ ਪੱਧਰ ਤੇ ਇਹ ਪਹਿਲਾ ਟੂਰਨਾਮੈਂਟ ਹੋ ਰਿਹਾ, ਜਿਹਦੇ ਵਿੱਚ ਸਾਡੇ ਸਾਰੇ department, Fastway, Net Plus, Daily Post, ਸਾਰੇ ਡਿਪਾਰਟਮੈਂਟਸ ਇਕੱਠੇ ਹੋ ਕੇ ਕ੍ਰਿਕਟ ਮੈਚ ਖੇਡ ਰਹੇ ਆ। ਸਾਡੀ ਜਿਹੜੀ ਮੈਨੇਜਮੈਂਟ ਹੈ, ਉਹ ਹਮੇਸ਼ਾ ਹੀ ਇੱਕ ਫੈਮਿਲੀ ਦੀ ਤਰ੍ਹਾਂ ਆਰਗੇਨਾਈਜੇਸ਼ਨ ਨੂੰ ਚਲਾਉਂਦੀ ਹੈ ਤੇ ਕ੍ਰਿਕਟ ਜਿਹੜਾ ਕਿ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਰਿਲੀਜਨ ਬਣ ਗਿਆ, ਰਾਈਟ? IPL ਦੇ ਆਉਣ ਤੋਂ ਬਾਅਦ ਹੋਰ ਜ਼ਿਆਦਾ ਕ੍ਰਿਕਟ ਹਰ ਘਰ ਦੇ ਵਿੱਚ ਪਹੁੰਚ ਗਿਆ ਤੇ ਸਾਡੀ ਕੰਪਨੀ ਦੇ ਵਿੱਚ ਵੀ ਬਹੁਤ ਸਾਰਾ ਟੈਲੈਂਟ ਹੈ, ਅਸੀਂ ਉਸ ਨੂੰ ਅੱਗੇ ਉਭਾਰਨਾ ਚਾਹੁੰਦੇ ਹਾਂ।
ਇੱਕ ਮੈਚ ਦੇ ਵਿੱਚ ਕਿੰਨੇ ਪਲੇਅਰਸ ਪਾਰਟਿਸਿਪੇਟ ਕਰ ਰਹੇ ਨੇ ਤੇ ਕਿੰਨੇ ਮੈਚ ਹੋਣਗੇ ਅੱਜ ਦੇ ਦਿਨ ਦੇ ਵਿੱਚ?
8 ਪਲੇਅਰਸ ਦਾ ਮੈਚ ਚੱਲਦਾ ਹੈ ਜੀ। ਟੋਟਲ ਇੱਕ ਟੀਮ ਦੇ ਵਿੱਚ 14 ਪਲੇਅਰਸ ਨੇ ਔਰ ਅਸੀਂ ਰੂਲਸ ਥੋੜੇ ਇਦਾਂ ਇੰਟਰਸਟਿੰਗ ਬਣਾਏ ਨੇ ਕਿ ਹਰ ਪਲੇਅਰ ਜਿਹੜਾ ਹੈਗਾ ਉਹਨੂੰ ਖੇਡਣ ਦਾ ਮੌਕਾ ਮਿਲੇਗਾ। Jujhar Group ਦੇ ਜਿਹੜੇ ਮੈਡਮ ਹਰਲੀਨ ਨੇ, ਉਹਨਾਂ ਨੇ, ਰਾਈਟ, ਇੱਕ ਡਾਇਰੈਕਟਰ ਨੇ ਸਾਡੇ ਕੰਪਨੀ ਦੇ, ਉਹਨਾਂ ਨੇ ਆ ਕੇ ਇਹਨੂੰ ਇਨੋਗਰੇਟ ਕੀਤਾ।
ਅੱਜ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਮੈਰਾਕੀ ਫਾਰਮ ਦੇ ਵਿੱਚ cricket tournament match Jujhar Group ਦੇ ਵੱਲੋਂ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ। ਕਿੰਨੀਆਂ ਟੀਮਾਂ ਇਸ ਮੈਚ ਦੇ ਵਿੱਚ ਭਾਗ ਲੈ ਰਹੀਆਂ ਨੇ, ਕਿਵੇਂ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਮੈਚ ਕਰਵਾਇਆ ਜਾ ਰਿਹਾ, ਸਾਰੀ ਗੱਲਬਾਤ ਕਰਦੇ ਹਾਂ। ਮੇਰੇ ਨਾਲ Jujhar Group ਦੇ CEO APS ਦੂਆ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਰ, ਇਹ ਜਿਹੜਾ ਅੱਜ Jujhar Group ਦੇ ਵੱਲੋਂ ਕ੍ਰਿਕਟ ਟੂਰਨਾਮੈਂਟ ਮੈਚ ਕਰਵਾਇਆ ਜਾ ਰਿਹਾ, ਇਹ ਪਹਿਲੀ ਵਾਰ ਮੈਚ ਕਰਵਾਇਆ ਜਾ ਰਿਹਾ ਜਾਂ ਅੱਗੇ ਵੀ ਕਰਵਾਇਆ ਜਾਂਦਾ?
ਦੇਖੋ, ਇੰਨੇ ਵੱਡੇ ਪੱਧਰ ਤੇ ਇਹ ਪਹਿਲਾ ਟੂਰਨਾਮੈਂਟ ਹੋ ਰਿਹਾ, ਜਿਹਦੇ ਵਿੱਚ ਸਾਡੇ ਸਾਰੇ department, Fastway, Net Plus, Daily Post, ਸਾਰੇ ਡਿਪਾਰਟਮੈਂਟਸ ਇਕੱਠੇ ਹੋ ਕੇ ਕ੍ਰਿਕਟ ਮੈਚ ਖੇਡ ਰਹੇ ਆ। ਇਹ ਅਸੀਂ ਪਹਿਲੀ ਵਾਰ ਇੰਨਾ ਵੱਡਾ ਸਤਰ ਦਾ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ ਵਿੱਚ ਮੋਰ ਦੈਨ 150 ਪਾਰਟੀਸਪੈਂਟਸ ਨੇ।
ਤੇ ਸਰ, ਕਿਵੇਂ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਤੇ ਕਿਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਸਾਰੀਆਂ ਟੀਮਸ ਨੇ ਉਹਨਾਂ ਨੂੰ ਇਕੱਠੇ ਕਰਕੇ ਕ੍ਰਿਕਟ ਟੂਰਨਾਮੈਂਟ ਮੈਚ ਕਰਵਾਇਆ ਜਾਵੇ?
ਸਾਡੀ ਜਿਹੜੀ ਮੈਨੇਜਮੈਂਟ ਹੈ, ਉਹ ਹਮੇਸ਼ਾ ਹੀ ਇੱਕ ਫੈਮਿਲੀ ਦੀ ਤਰ੍ਹਾਂ ਆਰਗੇਨਾਈਜੇਸ਼ਨ ਨੂੰ ਚਲਾਉਂਦੀ ਹੈ ਤੇ ਕ੍ਰਿਕਟ ਜਿਹੜਾ ਕਿ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਰਿਲੀਜਨ ਬਣ ਗਿਆ, ਰਾਈਟ? IPL ਦੇ ਆਉਣ ਤੋਂ ਬਾਅਦ ਹੋਰ ਜ਼ਿਆਦਾ ਕ੍ਰਿਕਟ ਹਰ ਘਰ ਦੇ ਵਿੱਚ ਪਹੁੰਚ ਗਿਆ ਤੇ ਸਾਡੀ ਕੰਪਨੀ ਦੇ ਵਿੱਚ ਵੀ ਬਹੁਤ ਸਾਰਾ ਟੈਲੈਂਟ ਹੈ, ਅਸੀਂ ਉਸ ਨੂੰ ਅੱਗੇ ਉਭਾਰਨਾ ਚਾਹੁੰਦੇ ਹਾਂ। ਸੋ ਕੰਪਨੀ ਦੇ ਵਿੱਚ ਇੱਕ ਆਪਸ ਦੇ ਵਿੱਚ ਰਿਸ਼ਤੇ ਵਧਾਉਣ ਵਾਸਤੇ ਕ੍ਰਿਕਟ ਤੋਂ ਵੱਧ ਹੋਰ ਕੀ ਹੋ ਸਕਦਾ ਹੈ? ਸੋ ਇਹ ਗੱਲ ਅਸੀਂ ਮੈਨੇਜਮੈਂਟ ਨੇ ਸੋਚੀ ਤੇ ਅੱਜ ਇਹ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਵੱਡੇ ਸਤਰ ਤੇ ਇਹ ਟੂਰਨਾਮੈਂਟ ਹੋ ਰਿਹਾ।
ਸੋ ਸਰ, ਇਸ ਟੂਰਨਾਮੈਂਟ ਦੇ ਵਿੱਚ Jujhar Group ਦੇ ਸਾਰੇ Employees participate ਕਰ ਰਹੇ ਨੇ ਜਾਂ ਬਾਹਰੋਂ ਵੀ ਜਿਹੜੇ ਪਲੇਅਰਸ ਆਏ ਨੇ?
ਨਹੀਂ ਜੀ, ਸਿਰਫ Jujhar Group ਦੇ Employees ਹੀ ਪਾਰਟਿਸਿਪੇਟ ਕਰ ਰਹੇ ਨੇ। ਅਸੀਂ 6 ਟੀਮਾਂ ਬਣਾਈਆਂ ਆਪਣੇ ਡਿਫਰੈਂਟ ਡਿਫਰੈਂਟ ਡਿਪਾਰਟਮੈਂਟ ਦੀਆਂ, ਜਿਵੇਂ ਫਾਈਨੈਂਸ ਹੋ ਗਿਆ, ਸੇਲਸ ਹੋ ਗਈ, ਮਾਰਕੀਟਿੰਗ ਹੋ ਗਈ, ਟੈਕਨੀਕਲ ਟੀਮਸ ਹੋ ਗਈਆਂ। ਇਹ ਸਾਰੀਆਂ ਟੀਮਾਂ ਨੂੰ ਮਿਲਾ ਕੇ ਅਸੀਂ ਇੱਕ ਟੂਰਨਾਮੈਂਟ ਬਣਾਇਆ, 6 ਟੀਮਾਂ ਦਾ ਟੂਰਨਾਮੈਂਟ ਹੈ।
ਸੋ ਸਰ, ਇੱਕ ਮੈਚ ਦੇ ਵਿੱਚ ਕਿੰਨੇ ਪਲੇਅਰਸ ਪਾਰਟਿਸਿਪੇਟ ਕਰ ਰਹੇ ਨੇ ਤੇ ਕਿੰਨੇ ਮੈਚ ਹੋਣਗੇ ਅੱਜ ਦੇ ਦਿਨ ਦੇ ਵਿੱਚ?
ਟੋਟਲ ਅੱਜ I think so 7 match ਹੋਣਗੇ ਜੀ ਤੇ 8 ਟੀਮਾਂ, 8 ਟੋਟਲ 6 ਟੀਮਾਂ, 8 ਪਲੇਅਰਸ ਦਾ ਮੈਚ ਚੱਲਦਾ ਹੈ ਜੀ। ਟੋਟਲ ਇੱਕ ਟੀਮ ਦੇ ਵਿੱਚ 14 ਪਲੇਅਰਸ ਨੇ ਔਰ ਅਸੀਂ ਰੂਲਸ ਥੋੜੇ ਇਦਾਂ ਇੰਟਰਸਟਿੰਗ ਬਣਾਏ ਨੇ ਕਿ ਹਰ ਪਲੇਅਰ ਜਿਹੜਾ ਹੈਗਾ ਉਹਨੂੰ ਖੇਡਣ ਦਾ ਮੌਕਾ ਮਿਲੇਗਾ।
ਸੋ ਸਰ, ਓਵਰਸ ਕਿੰਨੇ ਰੱਖੇ ਗਏ ਨੇ? ਕਿਉਂਕਿ ਮੈਂ ਦੇਖ ਰਿਹਾ ਕਿ ਸਮਾਂ ਅੱਜ ਘੱਟ ਮਿਲੇਗਾ, ਤੇ ਕਿੰਨੇ ਕੁ ਓਵਰਸ ਜਿਹੜੇ ਰੱਖੇ ਗਏ ਨੇ?
8 ਓਵਰਸ ਦਾ ਮੈਚ ਹੈ ਜੀ। ਸੋ it is T20 style ਦਾ, ਜਿਹਨੂੰ ਅਸੀਂ T8 ਕਹਿੰਦੇ ਆ, ਉਦਾਂ ਦਾ ਮੈਚ ਹੈਗਾ ਜੀ। ਬੜਾ ਫਾਸਟ ਪੇਸਡ ਮੈਚ ਹੈ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਇਸ ਮੈਚ ਨੂੰ ਲੈ ਕੇ। ਸਾਡੇ ਘੱਟੋ ਘੱਟ ਹੀ ਤਾਂ ਜੇ ਤੁਸੀਂ ਚਾਰੋਂ ਪਾਸੇ ਦੇਖੋਗੇ ਤਾਂ 4-500 EMPLOYEE ਇੱਥੇ ਦੇਖਣ ਵੀ ਆਇਆ ਹੋਇਆ।
ਸੋ ਸਰ, ਇਸ ਟੂਰਨਾਮੈਂਟ ਦੀ ਸ਼ੁਰੂਆਤ ਕਿਹਨਾਂ ਦੇ ਵੱਲੋਂ ਕੀਤੀ ਗਈ? ਕੌਣ ਮੁੱਖ ਮਹਿਮਾਨ ਵਜੋਂ ਇਸ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕਰਨ ਆਏ ਸੀ?
ਸਾਡੇ Jujhar Group ਦੇ ਜਿਹੜੇ ਮੈਡਮ ਹਰਲੀਨ ਨੇ, ਉਹਨਾਂ ਨੇ, ਰਾਈਟ, ਇੱਕ ਡਾਇਰੈਕਟਰ ਨੇ ਸਾਡੇ ਕੰਪਨੀ ਦੇ, ਉਹਨਾਂ ਨੇ ਆ ਕੇ ਇਹਨੂੰ ਇਨੋਗਰੇਟ ਕੀਤਾ। ਤੇ ਹੁਣ ਅਸੀਂ ਦੇਖ ਰਹੇ ਹਾਂ ਕਾਫੀ ਸਾਡੇ EMPLOYEES ਦੀਆਂ ਫੈਮਿਲੀਜ਼ ਵੀ ਤੁਸੀਂ ਦੇਖੋਗੇ ਉੱਥੇ ਆ ਕੇ ਬੈਠੀਆਂ ਹੋਈਆਂ ਦੇਖਣ ਵਾਸਤੇ। ਸੋ ਬੜਾ ਅੱਛੇ ਸਤਰ ਦਾ ਟੂਰਨਾਮੈਂਟ ਚੱਲ ਰਿਹਾ ਜੀ।
ਸੋ ਸਰ, ਜਦੋਂ ਇਸ ਕ੍ਰਿਕਟ ਟੂਰਨਾਮੈਂਟ ਦੀ ਸ਼ੁਰੂਆਤ ਦੀ ਗੱਲ ਆਖੀ ਗਈ ਸੀ ਤਾਂ ਜਿਹੜੇ EMPLOYEES ਸੀ Jujhar Group ਦੇ, ਉਹਨਾਂ ਨੂੰ ਜਦੋਂ ਪਤਾ ਲੱਗਿਆ ਤਾਂ ਕੀ ਰਿਐਕਸ਼ਨ ਸੀ? ਕਿਉਂਕਿ ਹਰੇਕ ਜਗ੍ਹਾ ਤੇ ਦੇਖਿਆ ਜਾਂਦਾ ਕਿ ਸਿਰਫ ਕੰਪਨੀਜ਼ ਦੇ ਵਿੱਚ ਜਿਹੜੇ EMPLOYEES ਹੁੰਦੇ ਨੇ ਉਹ ਵਰਕ ਕਰਦੇ ਨੇ ਤੇ ਘਰ ਚਲੇ ਜਾਂਦੇ ਨੇ, ਪਰ ਇੱਥੇ ਕੁਝ ਅਲੱਗ ਦੇਖਣ ਨੂੰ ਮਿਲ ਰਿਹਾ, ਸਾਰੇ EMPLOYEES ਜਿਹੜੇ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਜਿਹੜੀ ਪਿਆਰ ਮੁਹੱਬਤ ਆ ਉਹ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ ਜੀ, Jujhar Group ਇੱਕ ਬਹੁਤ ਹੀ ਫੈਮਿਲੀ ਦੀ ਤਰ੍ਹਾਂ ਕੰਮ ਕਰਨ ਵਾਲੀ ਕੰਪਨੀ ਹੈ। ਅਸੀਂ ਦੁੱਖ ਵਿੱਚ ਸੁੱਖ ਵਿੱਚ ਹਰ EMPLOYEE ਦੇ ਨਾਲ ਖੜੇ ਹੁੰਦੇ ਆ, ਰਾਈਟ? ਸੋ ਉਹਨੂੰ ਹੀ ਅੱਗੇ ਵਧਾਉਂਦੇ ਹੋਏ ਕ੍ਰਿਕਟ ਇੱਕ ਜਿਹੜਾ ਹੈਗਾ ਬ੍ਰਦਰਹੁੱਡ ਦਾ ਇੱਕ ਤਰ੍ਹਾਂ ਦਾ ਹੋਇਆ, ਆਪਸ ਦੇ ਵਿੱਚ ਰਿਲੇਸ਼ਨ ਵਧਾਉਣ ਦਾ ਹੋਇਆ, ਇੱਕ ਕੰਪੀਟੀਟਿਵ ਸਪਿਰਿਟ ਲਿਆਉਣ ਦਾ ਹੈਗਾ। ਤੇ ਉਸ ਕਰਕੇ ਅਸੀਂ ਇਹ ਕ੍ਰਿਕਟ ਟੂਰਨਾਮੈਂਟ ਕਰਾਇਆ ਕਿ ਸਾਡੇ EMPLOYEES ਆਪਸ ਦੇ ਵਿੱਚ ਹੋਰ ਜੁੜ ਕੇ ਬੈਟਰ ਸਰਵਿਸ, ਕਿਉਂਕਿ ਅਸੀਂ ਕਸਟਮਰ ਨੂੰ ਸਰਵਿਸ ਦੇਣੀ ਹੈ। ਸੋ ਜੇ ਸਾਡੇ EMPLOYEE ਖੁਸ਼ ਹੋਣਗੇ ਤੇ ਉਹ ਕਸਟਮਰ ਨੂੰ ਖੁਸ਼ ਰੱਖਣਗੇ, ਚਾਹੇ ਉਹ ਨੈਟ ਪਲੱਸ ਦੇ ਕਸਟਮਰ ਹੋਣ, ਚਾਹੇ ਉਹ ਫਾਸਟਵੇ ਦੇ ਕਸਟਮਰ ਹੋਣ, ਚਾਹੇ ਉਹ ਜੁਝਾਰ ਟਰਾਂਸਪੋਰਟ ਦੇ ਕਸਟਮਰ ਹੋਣ। ਅਸੀਂ ਹਰ ਤਰ੍ਹਾਂ ਦੇ ਕਸਟਮਰ ਨੂੰ ਖੁਸ਼ ਰੱਖਣਾ ਚਾਹੁੰਦੇ ਹਾਂ। ਸੋ ਜੇ ਕਸਟਮਰ ਨੂੰ ਖੁਸ਼ ਰੱਖਣਾ ਹੈ, ਫਿਰ ਇਹਦਾ ਮਤਲਬ ਸਾਨੂੰ ਆਪਣੇ EMPLOYEES ਨੂੰ ਖੁਸ਼ ਰੱਖਣਾ ਪਏਗਾ।
ਸਰ, ਜਿਵੇਂ ਤੁਸੀਂ ਦੱਸਿਆ ਕਿ 6 ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ, ਤਾਂ ਜਿਹੜੇ ਵਿਨਿੰਗ ਟੀਮਸ ਆ ਉਹ ਕਿੰਨੀਆਂ ਹੋਣਗੀਆਂ ਤੇ ਕੀ ਦਿੱਤਾ ਜਾਏਗਾ ਵਿਨਿੰਗ ਪਲੇਅਰਸ ਨੂੰ?
ਦੇਖੋ ਜੀ, ਵਿਨਿੰਗ ਟੀਮ ਇੱਕ ਹੀ ਹੁੰਦੀ ਹੈ ਹਮੇਸ਼ਾ। ਬਿਲਕੁਲ ਲੀਗ ਦੇ ਤਰ੍ਹਾਂ ਖੇਡਿਆ ਜਾ ਰਿਹਾ। ਟੌਪ 4 ਟੀਮਾਂ ਸੈਮੀਫਾਈਨਲ 'ਚ ਪਹੁੰਚਣਗੀਆਂ, ਫਿਰ ਫਾਈਨਲ ਹੋਏਗਾ ਐਂਡ ਫਾਈਨਲ ਟੀਮ ਜਿੱਤੇਗੀ। ਉਹਦੇ ਵਾਸਤੇ ਅਸੀਂ ਇੱਕ ਇਨਾਮ ਰੱਖਿਆ ਹੋਇਆ, ਪਲੱਸ ਅਸੀਂ ਟਰੋਫੀ ਰੱਖੀ ਹੋਈ ਹੈ, plus man of the series, man of the match, various ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ। ਤੁਸੀਂ ਉੱਧਰ ਜਾ ਕੇ ਦੇਖੋਗੇ, ਬਹੁਤ ਸਾਰੇ ਗਿਫਟ ਦਿਖਣਗੇ ਤੁਹਾਨੂੰ। ਐਂਡ ਜਿੱਦਾਂ IPL ਦੇ ਵਿੱਚ 4 6 ਸਾਰਾ ਬਣਾਇਆ ਜਾਂਦਾ, ਉਹ ਸਾਰਾ ਬਣਾਇਆ ਗਿਆ। ਸਾਡੀ ਐਡਮਿਨ ਟੀਮ, ਸਾਡੀ HR team 2 ਦਿਨ ਤੋਂ ਇਹ ਪੂਰੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ 'ਚ ਲੱਗੀ ਹੋਈ ਹੈ। Thank you so much ਜੀ। ਹੁਣ ਮੈਨੂੰ ਇਜਾਜ਼ਤ ਦਿਓ ਜੀ, because ਮੈਂ ਖੁਦ ਵੀ ਖੇਲ ਰਿਹਾ ਇੱਕ ਟੀਮ ਵੱਲੋਂ ਤੇ ਮੇਰੀ ਟੀਮ ਮੈਨੂੰ ਆਵਾਜ਼ਾਂ ਮਾਰ ਰਹੀ ਹੈ। Thank you so much ਸਾਰਿਆਂ ਨੂੰ ਜੀ, thank you so much.
So Jujhar Group ਦੀ ਸਾਰੀ ਹੀ ਟੀਮ ਨੇ ਇਸ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਸਾਰੇ ਹੀ ਪਲੇਅਰਸ ਦੇ ਚਿਹਰੇ ਦੇ ਉੱਤੇ ਕਾਫੀ ਮੁਸਕਾਨ ਜਿਹੜੀ ਆ ਉਹ ਦੇਖਣ ਨੂੰ ਮਿਲੀ ਤੇ ਸਾਰੇ ਪਲੇਅਰਸ ਦੇ ਵੱਲੋਂ ਇਸ ਕ੍ਰਿਕਟ ਟੂਰਨਾਮੈਂਟ ਨੂੰ ਇੰਜੋਏ ਵੀ ਕੀਤਾ ਗਿਆ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, Daily Post Punjabi.